ਲਓ ਜੀ, ਅੱਜ ਸਾਡੇ ਸੇਠੀ ਢਾਬਾ ਤੇ ਮੇਰਾ ਭਰਾ ਆਇਆ ਸਿੱਧੂ ਸੈਮ। ਦਿਖਾ ਜਰਾ ਮੁੱਛਾਂ ਬਾਈ ਦੀਆਂ। ਆਏ ਹਾਏ ਹਾਏ ਹਾਏ, ਦੇਖ ਜਰਾ ਕੁ ਗੋਲ ਮਟੋਲ ਮੁੱਛਾਂ। ਲੋਕਾਂ ਦੀਆਂ ਤਿੱਖੀਆਂ ਹੁੰਦੀਆਂ, ਸਿੱਧੀਆਂ ਹੁੰਦੀਆਂ, ਬਾਈ ਦੀਆਂ ਗੋਲ ਮਟੋਲ ਨੇ। ਉਹ ਤੇਰੀ ਮੁੱਛ ਤੇ ਕਚਹਿਰੀ ਲੱਗਦੀ ਵੇ, ਤੇਰੀ ਮੁੱਛ ਤੇ, ਮੁੱਛ ਤੇ ਕਚਹਿਰੀ ਲੱਗਦੀ ਵੇ, ਸਾਡਾ ਇਨਸਾਫ ਕਰੀਂ। ਅੱਖ ਲੜ ਗਈ, ਅੱਖ ਲੜ ਗਈ, ਮੁਕੱਦਮਾ ਕਰ ਗਈ ਵੇ, ਛੜਿਆਂ ਨੂੰ ਮਾਫ ਕਰੀਂ।
ਫੀਸਾਂ ਫੀਸਾਂ ਵਧੀਆ
ਫੀਸਾਂ ਫੀਸਾਂ ਨੀ ਜੱਟੀਏ ਪੰਜਾਬ ਦੀਏ, ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ।
ਫੀਸਾਂ ਫੀਸਾਂ।
ਲਿਆ ਅੱਗੇ ਮੜ ਜਾ ਜਾ। ਬਾਈ ਜੀ, ਜਿਹੜੀ ਤੁਹਾਡੀਆਂ ਮੁੱਛਾਂ ਨੇ, ਕਿਆ ਬਾਤ ਆ, ਹਰ ਬੰਦਾ ਤੁਹਾਡੇ ਵੱਲ ਜ਼ਰੂਰ ਦੇਖਦਾ ਹੋਵੇਗਾ, ਭਾਵੇਂ ਜਿੱਦਾਂ ਮਰਜ਼ੀ ਹੈ।
ਹਾਂਜੀ
ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਣਾਉਣ ਵਾਸਤੇ ਤੁਸੀਂ ਕਿੰਨੀ ਕੁ ਮਿਹਨਤ ਕੀਤੀ ਹੈ, ਮਾੜਾ ਜਿਹਾ ਦੱਸੋ।
ਬਾਈ ਜੀ, ਮਿਹਨਤ ਬਹੁਤ ਕੀਤੀ ਆ। ਇੱਕ ਮਸ਼ੂਕ ਪਾਲਣੀ ਤੇ ਇੱਕ ਮੁੱਛਾਂ ਪਾਲਣੀਆਂ ਬੜੀਆਂ ਔਖੀਆਂ ਨੇ।
ਹਾਂ ਹਾਂ
ਜਿੰਨਿਆਂ ਕੁ ਮਸ਼ੂਕ ਨੂੰ ਪਾਲਣਾ ਤੇ ਮੁੱਛ ਨੂੰ ਪਾਲਣਾ।
ਲੋਕਾਂ ਨੇ ਮਸ਼ੂਕ ਰੱਖੀ ਹੋਣੀ ਆ, ਮਿੱਤਰਾਂ ਨੇ ਮੁੱਛ ਰੱਖੀ ਆ।
ਜੱਟ ਨੇ ਮੁੱਛ ਰੱਖੀ, ਜੱਟ ਨੇ ਮੁੱਛ ਰੱਖੀ ਆ।
ਹਾਂ, ਇਹਦੇ ਵਾਸਤੇ ਤੁਸੀਂ ਕੀ ਕੁਛ ਕਰਦੇ ਹੋ?
ਭਾਜੀ, ਇਹਨਾਂ ਲਈ ਆਪਾਂ ਘਿਓ ਆ, ਠੀਕ ਆ, ਤੇਲ ਆ, ਦੇਸੀ ਆਪਣਾ ਆਪਦਾ ਤੇਲ ਬਣਾਇਆ ਹੋਇਆ, ਉਹ ਯੂਜ਼ ਕਰਦੇ ਆ।
ਕਿਉਂ? ਹਾਂ, ਅੱਛਾ,
ਫਿਰ ਉਸ ਤੋਂ ਬਾਅਦ ਵਾਸ਼ ਹੁੰਦੀਆਂ ਸਵੇਰੇ। ਫਿਰ ਜਦੋਂ ਆਪਾਂ ਰੈਡੀ ਹੁੰਦੇ ਆ, ਉਦੋਂ ਆਪਾਂ ਨੂੰ ਲੱਗਦਾ ਸਵਾ ਕੁ ਘੰਟਾ।
ਉਹ ਤੇਰੀ ਸਵਾ ਘੰਟਾ,
ਇੰਨੇ ਟਾਈਮ 'ਚ ਤਾਂ ਜਨਾਨੀ ਨਹੀਂ ਤਿਆਰ ਹੁੰਦੀ
ਇੰਨੀ ਦੇਰ ਨੂੰ ਤਾਂ ਬਿਊਟੀ ਪਾਰਲਰ ਤੇ ਜਨਾਨੀ ਤਿਆਰ ਹੋ ਕੇ ਵਿਆਹ ਹੋ ਜਾਂਦਾ ਹਨਾ, ਮੁੱਛਾਂ ਨੇ ਖੜੀਆਂ ਹੁੰਦੀਆਂ।
ਤੇ ਸਾਡੀਆਂ ਮੁੱਛਾਂ ਨਹੀਂ ਖੜੀਆਂ ਹੁੰਦੀਆਂ ਉਹਨੇ ਟਾਈਮ 'ਚ। ਹਾਂਜੀ ਜੀ ਜੀ
ਇਹ ਗੱਲ ਹੋਰ ਦੱਸੋ, ਜਦੋਂ ਤੁਸੀਂ ਰਾਤੀ ਸੌਂਦੇ ਹੋਵੋਗੇ, ਥੋੜਾ ਜਿਹਾ ਇਹ ਵੀ ਧਿਆਨ ਦੇ ਨਾਲ ਸੌਂਦੇ ਹੋਵੋਗੇ ਨਾ ਵੀ ਕਿਤੇ ਵੀ ਕਰਮ ਟੇਢੀ ਮੇਢੀ ਨਾ ਹੋ ਜੇ।
ਹਾਂ, ਨਹੀਂ ਨਹੀਂ, ਮੈਂ ਕਈ ਵਾਰੀ ਜਦੋਂ ਮੁੱਛਾਂ ਨਾਲ ਮੈਂ ਸੌਂਦਾ ਨਾ ਭਾਜੀ, ਮੈਨੂੰ ਐਂ ਲੱਗਦਾ ਬਾਲ ਨਾ ਮੇਰੇ ਗਿਆਰਾਂ ਇੰਚ ਦੇ ਆ, ਮੁੱਛ ਮੇਰੀ ਗਿਆਰਾਂ ਇੰਚ ਦੀ ਆ, ਵੀ ਸਾਲਾ ਕਿਤੇ ਪਾਸੇ ਥੱਲੇ ਨਾ ਆ ਜੇ।
ਹੂੰ ਹੂੰ ਅੱਛਾ,
ਬਹੁਤ ਵਾਰ ਹੋਇਆ ਜਦੋਂ ਮੈਂ ਮੋਢੇ ਤੇ ਇਦਾਂ ਹੁੰਦਾ ਨਾ ਸੌਣਾ, ਤਾਂ ਐਂ ਲੱਗਦਾ ਸਾਲੇ ਥੱਲੇ ਨਾ ਆ ਜੇ, ਵੀ ਇੱਕ ਵੀ ਬਾਲ ਪੱਟਿਆ ਗਿਆ ਸਮਝ ਲਓ, ਇੱਕ ਬਾਲ ਘਟ ਗਿਆ ਮੁੱਛ ਦਾ।
ਹਾਂ।
ਮੈਂ ਇੰਨੇ ਧਿਆਨ।
ਭਾਜੀ ਹੁਣ ਇੱਕ ਗੱਲ ਦੱਸੋ, ਇਹ ਜਿਹੜੀਆਂ ਤੁਹਾਡੀਆਂ ਮੁੱਛਾਂ ਹੈਗੀਆਂ ਨੇ, ਗੋਲ ਨੇ, ਥੋੜੀ ਦਿਖਾ, ਭਾਵੇਂ ਨਿੰਬੂ ਟੰਗ ਲਓ ਇਹ ਤੇ।
ਜੀ ਭਾਈ ਜੀ ਜੀ ਜੀ
ਭਾਜੀ ਗੱਲ ਦੱਸੋ, ਤਰਬੂਜ ਤਰਬੂਜ ਵੀ ਟੰਗ ਲਓ, ਤਰਬੂਜ ਵੀ ਟੰਗ ਲਓ, ਨਹੀਂ ਛੋੜੋ।
ਤਰਬੂਜ ਵੀ ਟੰਗ ਸਕਦੇ ਆਪਾਂ, ਨਿੰਬੂ ਤਾਂ ਛੋਟਾ ਹੁੰਦਾ ਨਾ ਸੇਠੀ ਸਾਹਿਬ, ਨਿੰਬੂ ਛੋਟਾ ਹੁੰਦਾ, ਹੱਥ ਹੱਥ ਲੰਘ ਜਾਂਦਾ ਇਹਦਾ।
ਹਾਂ, ਇਹ ਭਾਵੇਂ ਇਹ ਦੇਖੋ ਤਾਂ ਬਾਈ ਤੇ ਲਾਈਟਾਂ ਲੱਗਦੀਆਂ। ਭਾਜੀ ਗੱਲ ਦੱਸੋ, ਇਹ ਜਿਹੜੀਆਂ ਤੁਹਾਡੀਆਂ ਮੁੱਛਾਂ ਹੈਗੀਆਂ ਨੇ, ਕਿੰਨੇ ਸਾਲ ਤੋਂ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਮੇਨਟੇਨ ਕਰ ਰਹੇ ਹੋ?
ਜੀ ਭਾਜੀ, ਅਹ ਭਾਜੀ ਨੌ ਸਾਲ ਹੋ ਗਏ।
ਨੌ ਸਾਲ।
ਹਾਂਜੀ, ਨੌ ਸਾਲ ਦਾ ਮੇਨਟੇਨ ਕਰ ਰਹੀ ਮੁੱਛਾਂ ਨੂੰ ਆਪਣਿਆਂ ਨੂੰ ਮੈਂ। ਔਰ ਮੈਂ ਕਹਿਣਾ ਇੰਨੀ ਕੁ ਖੁਰਾਕ ਤਾਂ ਮਸ਼ੂਕ ਦੀ ਨਹੀਂ ਜਿੰਨੀਆਂ ਮੁੱਛਾਂ ਦੀ ਆ।
ਕਿਆ ਬਾਤ ਹੈ ਵਾਕਈ ਜੀ। ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਪੈਸੇ ਨਾਲ ਨਹੀਂ ਮਿਲਦੀ, ਕਿਤੇ ਨਾ ਕਿਤੇ ਮੁਹੱਬਤ, ਕਿਤੇ ਨਾ ਕਿਤੇ ਜਨੂਨ, ਸ਼ਿੱਦਤ, ਲਲਕ, ਸ਼ੌਂਕ।
ਪਿਆਰ ਨਾਲ ਤੇ ਸ਼ੌਕ ਔਰ ਸ਼ੌਕ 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 ਜ਼ਰੂਰੀ ਹੈ ਜੱਟਾਂ ਨੂੰ।
ਨਹੀਂ ਜੀ, ਇਹ ਸ਼ੌਂਕ ਦਾ ਮੁੱਲ ਹੁੰਦਾ ਹੈ। ਔਰ ਮੇਰੇ ਖਿਆਲ 'ਚ ਭਾਜੀ ਦੇ ਨਾਮ ਤੋਂ ਸ਼ਾਇਦ ਹੀ ਇਹਨਾਂ ਨੂੰ ਕੋਈ ਲੋਕੀ ਜਾਣਦੇ ਹੋਣਗੇ, ਇਹਨਾਂ ਦਾ ਨਾਮ ਹੀ ਕੁਝ ਹੋਰ ਹੋਣਾ ਇਲਾਕੇ ਦੇ ਵਿੱਚ।
ਬਾਈ ਫੇਸ ਸਾਰੇ
ਗੋਲ ਮੁੱਛਾਂ ਵਾਲਾ ਵੀਰ ਆਪਣਾ, ਹਨਾ ਜੀ?
ਮੁੱਛੜ ਮੁੱਛੜ।
ਮੁੱਛੜ ਬਹੁਤ ਨਾਮ ਹੋਣਗੇ ਤੁਹਾਡੇ, ਮੁੱਛੜ, ਗੋਲ ਮੁੱਛਾਂ ਵਾਲਾ, ਲੰਬੀਆਂ ਮੁੱਛਾਂ ਵਾਲਾ, ਮੁੱਛੜ ਹੀ ਕਹਿੰਦੇ ਆ।
ਨਹੀਂ, ਸਾਰੇ ਮੁੱਛੜ ਹੀ ਕਹਿੰਦੇ ਆ।
ਸੋ ਬਾਈ ਜੀ, ਜੇ ਪਿਆਰ ਕਰਨਾ ਇਹੋ ਜਿਹਾ ਕਰਿਆ ਕਰੋ। ਜ਼ਰੂਰੀ ਨਹੀਂ ਹੈ ਕਿ ਇਸ਼ਕ ਕਿਸੇ ਕੁੜੀ ਨਾਲ ਹੁੰਦਾ ਹੈ, ਇਸ਼ਕ ਕਿਸੇ ਨਾਲ ਵੀ ਹੋ ਸਕਦਾ ਹੈ।
ਇਸ਼ਕ ਆਪਣੇ ਨਾਲ ਵੀ ਹੁੰਦਾ,
ਇਸ਼ਕ ਆਪਣੇ ਦੇਸ਼ ਨਾਲ ਹੋ ਸਕਦਾ ਹੈ, ਇਸ਼ਕ ਆਪਣੇ ਮਾਂ-ਬਾਪ ਦੇ ਨਾਲ ਹੋ ਸਕਦਾ ਹੈ, ਇਸ਼ਕ ਆਪਣੇ ਭਰਾ ਦੇ ਨਾਲ ਹੋ ਸਕਦਾ ਹੈ, ਇਸ਼ਕ ਆਪਣੀ ਸਿਹਤ ਨਾਲ ਹੋ ਸਕਦਾ ਹੈ, ਇਸ਼ਕ ਆਪਣੀਆਂ ਮੁੱਛਾਂ ਨਾਲ ਹੋ ਸਕਦਾ ਹੈ।
ਆਪਣੇ ਕੰਮ ਨਾਲ, ਹੈਲਥ।
ਪਰ ਪਰਿਭਾਸ਼ਾ ਅਲੱਗ-ਅਲੱਗ ਹੈ।
ਜੀ
ਜਿਹੜਾ ਇਸ਼ਕ ਆਪਣੀ ਭੈਣ ਦੇ ਨਾਲ ਹੁੰਦਾ ਹੈ, ਉਹਨੂੰ ਸਨੇਹ ਕਿਹਾ ਜਾਂਦਾ ਹੈ।
ਜੀ,
ਜਿਹੜਾ ਇਸ਼ਕ ਆਪਣੀ ਮਾਂ-ਬਾਪ ਦੇ ਨਾਲ ਹੁੰਦਾ ਹੈ, ਉਹਨੂੰ ਮੁਹੱਬਤ ਕਿਹਾ ਜਾਂਦਾ ਹੈ।
ਮੁਹੱਬਤ ਕਹੀ ਜਾਂਦੀ ਹੈ,
ਜਿਹੜਾ ਇਸ਼ਕ ਆਪਣੇ ਦੇਸ਼ ਨਾਲ ਹੁੰਦਾ ਹੈ, ਉਹਨੂੰ ਦੇਸ਼ ਭਗਤੀ ਕਿਹਾ ਜਾਂਦਾ ਹੈ।
ਦੇਸ਼ ਭਗਤੀ। ਜੀ ਜੀ,
ਜਿਹੜਾ ਇਸ਼ਕ ਇਹੋ ਜਿਹੇ ਮੁੱਛਾਂ ਨਾਲ ਹੁੰਦਾ ਹੈ, ਉਹਨੂੰ ਮੁੱਛੜ ਕਿਹਾ ਜਾਂਦਾ ਹੈ।
ਆਪਾਂ ਕੀਤਾ ਉਹਨੂੰ ਮੁੱਛਾਂ ਨਾਲ ਕਹਿੰਦੇ ਆ।
ਓਕੇ, ਲੋਕਾਂ ਨੇ ਮਸ਼ੂਕ ਰੱਖੀ ਹੋਣੀ ਆ ਕਿ ਮਿੱਤਰਾਂ ਨੇ ਮੁੱਛ ਰੱਖੀ ਆ।
ਮੁੱਛ।